ਇੱਕ ਵਾਰ ਨਾ ਮਾਇਆ ਤੇ ਦਲਿੱਦਰ ਦੋਨੋਂ ਕਿਤੇ ਜਾ ਰਹੀਆਂ ਸਨ। ਮਾਇਆ ਤੇ ਦਲਿੱਦਰ ਦੋਵੇਂ ਭੈਣਾਂ ਨੇ। ਦਲਿੱਦਰ ਮਾਇਆ ਨੂੰ ਕਹਿੰਦੀ, ਆਪਾਂ ਦੋਵੇਂ ਬਰਾਬਰ ਸੋਹਣੀਆਂ, ਪਰ ਤੂੰ ਜਿੱਥੇ ਜਾਵੇਂ ਖੁਸ਼ੀ ਤੇ ਮੈਂ ਜਿੱਥੇ ਜਾਵਾਂ ਸੋਗ ਛਾ ਜਾਂਦਾ। ਖੁਸ਼ੀਆਂ ਗਮ ਵਿੱਚ ਬਦਲ ਜਾਂਦੀਆਂ ਨੇ। ਲੋਕਾਂ ਦੇ ਮੁਖ ਤੇ ਉਦਾਸੀ ਆ ਜਾਂਦੀ ਹੈ। ਲੋਕ ਮੈਨੂੰ ਨਫ਼ਰਤ ਕਰਦੇ ਨੇ, ਐਵੇਂ ਕਿਉਂ ਹੁੰਦਾ? ਤਾਂ ਮਾਇਆ ਨੇ ਕਿਹਾ, ਆਦਰ ਸਨਮਾਨ ਦਾ ਸੰਬੰਧ ਸੋਹਣੇ ਨਾਲ ਨਹੀਂ ਹੁੰਦਾ। ਆਦਰ ਪਾਉਣ ਲਈ ਚੰਗੇ ਕਰਮ ਕਰਕੇ ਵਿਖਾਉਣੇ ਪੈਂਦੇ ਨੇ। ਇਸ ਸੰਸਾਰ ਵਿੱਚ ਮਨੁੱਖਾਂ ਨੂੰ ਕੋਈ ਨਹੀਂ ਪੂਜਦਾ। ਸੁੱਖ ਦੁੱਖ ਜਿਹੜੇ ਨੇ ਨਾ, ਉਹ ਕਰਮਾਂ ਕਰਕੇ ਆਉਂਦੇ ਨੇ। ਕਰਮ ਨੂੰ ਹੀ ਪੂਜਿਆ ਜਾਂਦਾ। ਜੇ ਆਪਾਂ ਲੋਕਾਂ ਦੀ ਭਲਾਈ ਲਈ ਕੰਮ ਕਰਾਂਗੇ ਤਾਂ ਆਪਣੇ ਨਾਲ ਲੋਕ ਚੰਗਾ ਵੀ ਕਰਨਗੇ, ਆਪਣੇ ਨਾਲ ਚੰਗਾ ਵੀ ਹੋਏਗਾ ਤੇ ਆਪਣਾ ਇੱਜ਼ਤ ਤੇ ਮਾਣ ਸਨਮਾਨ ਵੀ ਵਧੇਗਾ। ਅੱਗੋਂ ਕਿਹਾ ਵੀ ਤੇਰਾ ਸੁਭਾਅ ਤਾਂ ਐਵੇਂ ਦਾ, ਤੂੰ ਜਿੱਥੇ ਪੈਰ ਰੱਖਦੀ ਐ ਉੱਥੇ ਰੋਗ ਤੇ ਸੋਗ ਲਿਆ ਕੇ ਉਹਨਾਂ ਨੂੰ ਗਰੀਬ ਕਰ ਦਿੰਦੀ ਐ। ਉਹਨਾਂ ਤੇ ਮੁਸ਼ਕਿਲਾਂ ਦਾ ਪਹਾੜ ਟੁੱਟ ਪੈਂਦਾ, ਕਲਾ ਕਲੇਸ਼ ਦੀ ਜੜ੍ਹ ਬਣ ਜਾਂਦੀ ਐ। ਇਸ ਲਈ ਤੇਰਾ ਕੋਈ ਆਦਰ ਸਨਮਾਨ ਨਹੀਂ ਕਰਦਾ। ਜੇਕਰ ਸੁੱਖ ਚਾਹੀਦਾ ਤਾਂ ਲੋਕਾਂ ਦੇ ਦੁੱਖ ਸੁੱਖ ਦੀ ਸਾਥੀ ਬਣ। ਕਹਿੰਦੇ ਜਦੋਂ ਇਹ ਗੱਲ ਕਹੀ ਤਾਂ ਦਲਿੱਦਰ ਨੂੰ ਬੜਾ ਜ਼ਿਆਦਾ ਗੁੱਸਾ ਆਇਆ। ਉਹ ਅੱਗੋਂ ਕਹਿੰਦੀ, ਤੈਨੂੰ ਕਿਸ ਗੱਲ ਦੀ ਹਉਮੈ? ਤੈਨੂੰ ਤਾਂ ਐਵੇਂ ਲੱਗਦਾ ਹੈ ਵੀ ਸਾਰਿਆਂ ਦੇ ਘਰ-ਬਾਰ ਤੂੰ ਹੀ ਚਲਾ ਰਹੀ ਹੈ। ਮਾਇਆ ਕਹਿੰਦੀ, ਅੱਜ ਕੱਲ੍ਹ ਨਾ ਸਭ ਤੋਂ ਵੱਡੀ ਗਲਤੀ ਹੀ ਆਪਾਂ ਇਹ ਕਰਦੇ ਹਾਂ, ਜੇਕਰ ਕੋਈ ਚੰਗੀ ਸਲਾਹ ਦਿੰਦਾ ਤਾਂ ਆਪਾਂ ਨੂੰ ਲੱਗਦਾ ਇਹ ਆਪਣੀ ਬੇਇੱਜ਼ਤੀ ਕਰਦਾ। ਅੱਗੋਂ ਦਲਿੱਦਰ ਕਹਿੰਦੀ, ਨਾ ਤਾਂ ਤੇਰੇ ਕੋਲ ਮੇਰੇ ਨਾਲੋਂ ਵੱਧ ਗਿਆਨ ਹੈ, ਨਾ ਤੂੰ ਮੇਰੇ ਨਾਲੋਂ ਵੱਧ ਸੋਹਣੀ ਹੈ, ਨਾ ਹੀ ਮੇਰੇ ਨਾਲੋਂ ਵੱਧ ਸ਼ਕਤੀ ਹੈ, ਨਾ ਹੀ ਮੇਰੇ ਨਾਲੋਂ ਵੱਧ ਉਮਰ ਹੈ, ਫਿਰ ਤੈਨੂੰ ਕਿਸ ਗੱਲ ਦੀ ਹਉਮੈ? ਅੱਗੋਂ ਮਾਇਆ ਨੇ ਕਿਹਾ ਵੀ ਮੈਨੂੰ ਕਿਸੇ ਗੱਲ ਦਾ ਅਭਿਮਾਨ ਨਹੀਂ ਹੈਗਾ। ਕਹਿੰਦੀ ਦਲਿੱਦਰ ਨੇ ਕਿਹਾ ਵੀ ਦੇਖ, ਜੇਕਰ ਤੈਨੂੰ ਆਪਣੇ ਆਪ ਤੇ ਇੰਨੀ ਹਉਮੈ ਤੇ ਹੰਕਾਰ ਹੈ ਨਾ, ਤੇ ਆਪਾਂ ਆਪਣੀ ਆਪਣੀ ਸ਼ਕਤੀ ਵਿਖਾ ਲੈਂਦੇ ਹਾਂ। ਇੰਨੇ ਨੂੰ ਕੀ ਹੁੰਦਾ ਹੈ ਵੀ ਸਾਹਮਣੇ ਇੱਕ ਘਰ 'ਚ ਨਾ ਇੱਕ ਗਰੀਬ ਜਿਹਾ ਘਰ ਹੁੰਦਾ, ਉਹ 'ਚ ਇੱਕ ਕਿਸਾਨ ਤੇ ਉਹਦੀ ਪਤਨੀ ਰਿਹਾ ਕਰਦੇ ਨੇ। ਉਹ ਨਾ ਦੋਵੇਂ ਜਣੇ ਆਪਣਾ ਰੱਬ ਦਾ ਸਵੇਰੇ ਉੱਠ ਕੇ ਨਾਮ ਲੈ ਰਹੇ ਹੁੰਦੇ ਨੇ। ਦਲਿੱਦਰ ਕਹਿੰਦਾ ਹੈ, ਜੇ ਤੇਰੇ 'ਚ ਇੰਨੀ ਹੀ ਸ਼ਕਤੀ ਹੈ ਨਾ ਮਾਇਆ, ਜਾਂ ਇਹਨਾਂ ਨੂੰ ਅਮੀਰ ਕਰਕੇ ਵਿਖਾ ਦੇ। ਜੇ ਤੇਰੇ 'ਚ ਤਾਕਤ ਹੋਈ ਤੂੰ ਅਮੀਰ ਕਰਦੀਂ, ਤੇ ਜੇ ਮੇਰੇ 'ਚ ਤਾਕਤ ਹੋਈ ਮੈਂ ਇਸ ਤੋਂ ਵੀ ਇਹਨਾਂ ਦੇ ਬੱਤਰ ਦਿਨ ਕਰ ਦਾਂਗੀ। ਮਾਇਆ ਕਹਿੰਦੀ, ਠੀਕ ਹੈ, ਸਵੇਰੇ ਇਸੇ ਸਮੇਂ ਇੱਥੇ ਹੀ ਆ ਕੇ ਮਿਲਾਂਗੇ। ਸਵੇਰ ਹੋਈ, ਦੋਵੇਂ ਉੱਥੇ ਆ ਕੇ ਤੇ ਖੜ੍ਹ ਜਾਂਦੀਆਂ ਨੇ। ਦੇਖਦੇ ਨੇ ਵੀ ਜਿਹੜੀ ਨਾ ਉਹ ਦੋਵੇਂ ਜਣੇ ਅੰਮ੍ਰਿਤ ਵੇਲੇ ਉੱਠ ਕੇ ਪਰਮਾਤਮਾ ਦੇ ਨਾਮ ਲੈਂਦੇ ਨੇ। ਉਸ ਤੋਂ ਬਾਅਦ ਉਹ ਖਾਣਾ ਪੀਣਾ ਖਾ ਤੇ ਆਪਣੇ ਆਪਣੇ ਕੰਮ ਲੱਗ ਜਾਂਦੇ ਨੇ। ਜਦੋਂ ਕਿਸਾਨ ਆਪਣੇ ਖੇਤਾਂ ਨੂੰ ਜਾਣ ਲੱਗਦਾ ਹੈ ਨਾ, ਤਾਂ ਉਹਦੀ ਘਰਵਾਲੀ ਕੀ ਕਰਦੀ ਏ ਵੀ ਆਂਦੀ, ਰਸਤੇ ਦੇ ਵਿੱਚ ਦਰਿਆ ਆਉਣਾ ਏ, ਤੇ ਅੱਜ ਕੀ ਏ ਵੀ ਤੁਸੀਂ ਉਂਝ ਵੀ ਤੇ ਪੂਜਾ ਪਾਠ ਕਰਦੇ ਹੀ ਰਹਿੰਦੇ ਹੋ, ਤੇ ਤੁਸੀਂ ਨਾ ਆ ਦਰਿਆ ਦੇ ਵਿੱਚ ਜਾਂਦਿਆਂ ਜਾਂਦਿਆਂ ਉੱਥੇ ਬੜੀਆਂ ਸਾਰੀਆਂ ਮੱਛੀਆਂ ਹੋਣਗੀਆਂ ਤੇ ਆਟੇ ਦੀਆਂ ਨਿੱਕੀਆਂ ਨਿੱਕੀਆਂ ਗੋਲੀਆਂ ਉਹਨਾਂ ਨੂੰ ਵਗਾ ਦਿਆ ਜੇ।
ਉਹ ਕਹਿੰਦੀ ਵੀ ਉੱਥੇ ਥੋੜ੍ਹਾ ਜਿਹਾ ਆਲੋ ਘਾਹ ਵੀ ਆਪਣੇ ਘਰ ਵਧਿਆ ਪਿਆ ਆਪਣੇ ਪਸ਼ੂਆਂ ਲਈ, ਦੁਬਾਰਾ ਤੇ ਉਹਨਾਂ ਇਹ ਖਾਣਾ ਨਹੀਂ, ਇਹ ਵੀ ਜਾਂਦਿਆਂ ਜਾਂਦਿਆਂ ਕੋਈ ਦਿਸ ਗਿਆ ਤੇ ਉਹਨੂੰ ਡੰਗਰ ਨੂੰ ਪਾ ਦਿਆ ਜੇ। ਜੇ ਆਟਾ ਵਧ ਗਿਆ ਮਾੜਾ ਮੋਟਾ ਤੇ ਕਿਸੇ ਗਾਂ ਜਾਂ ਕਿਸੇ ਪਸ਼ੂ ਨੂੰ ਇਹ ਵੀ ਚਾਰ ਦਿਆ ਜੇ। ਉਹਨੇ ਨਾਲ ਉਹ ਸਮਾਨ ਬੰਨ੍ਹ ਦਿੱਤਾ, ਉਹ ਗਿਆ। ਰਸਤੇ 'ਚ ਉਹਨੂੰ ਕੋਈ ਗਾਂ, ਮੱਝ ਜੋ ਵੀ ਦਿਖਿਆ, ਜਿਹੜਾ ਆਟਾ ਸੀ ਉਹਨੇ ਉਹਨਾਂ ਨੂੰ ਪਾ ਦਿੱਤਾ। ਜਿਹੜੇ ਪੱਠੇ ਲਈ ਫਿਰਦਾ ਸੀ ਉਹ ਵੀ ਡੰਗਰਾਂ ਨੂੰ ਚਾਰ ਕੇ ਤੇ ਅਗਾਂਹ ਚਲਾ ਗਿਆ। ਅਗਾਂਹ ਜਾ ਕੇ ਉਹ ਪਰਮਾਤਮਾ ਦਾ ਕਹਿੰਦਾ ਹੈ ਵੀ ਇੱਥੇ ਇਸ਼ਨਾਨ ਕਰਕੇ ਤੇ ਕੁਝ ਘੜੀਆਂ ਪਰਮਾਤਮਾ ਦਾ ਨਾਮ ਲੈ ਲਾਂ। ਇੰਨੇ ਨੂੰ ਕੀ ਦੇਖਦਾ ਹੈ ਵੀ ਰਾਹ ਦੇ ਵਿੱਚ ਨਾ ਇੱਕ ਬਾਂਸ ਦਾ ਬੜਾ ਵੱਡਾ ਤੇ ਬੜਾ ਸੋਹਣਾ ਡੰਡਾ ਡਿੱਗਿਆ ਹੁੰਦਾ। ਉਹ ਨਾ ਜਿਹੜੀ ਮਾਇਆ ਹੁੰਦੀ ਏ, ਉਹਨੇ ਉਹ ਬਾਂਸ ਦਾ ਡੰਡਾ ਰਾਹ ਦੇ ਵਿੱਚ ਰੱਖਿਆ ਹੁੰਦਾ। ਉਹ ਹੀਰੇ, ਜਵਾਹਰਾਤ, ਸੋਨਾ, ਚਾਂਦੀ ਦੇ ਨਾਲ ਭਰਿਆ ਹੁੰਦਾ। ਉਹ ਦੇਖ ਕੇ ਨਾ ਉਹ ਡੰਡਾ ਚੁੱਕ ਕੇ ਤੇ ਲਈ ਜਾਂਦਾ। ਕਹਿੰਦਾ ਉਂਝ ਤੇ ਬੜਾ ਹੌਲਾ ਡੰਡਾ ਹੁੰਦਾ ਬਾਂਸ ਦਾ, ਪਰ ਇਹ ਬੜਾ ਭਾਰਾ ਏ। ਉਹਨੂੰ ਰਾਹ ਦੇ ਵਿੱਚ ਨਾ ਆਉਂਦੇ ਦੇਖ ਇੱਕ ਹੋਰ ਮਨੁੱਖ ਮਿਲਦਾ। ਉਹਨੂੰ ਕਹਿੰਦਾ ਵੀ ਹੋਰ ਦੱਸੋ ਤੁਸੀਂ ਕਿਵੇਂ ਹੋ? ਉਹ ਕਹਿੰਦਾ ਜੀ ਠੀਕ ਆ। ਕਹਿੰਦੇ ਇਹ ਡੰਡਾ ਬੜਾ ਸੋਹਣਾ। ਉਹ ਕਹਿੰਦਾ ਮੈਂ ਨਾ ਬਾਜ਼ਾਰ 'ਚ ਚੱਲਾ ਸਾਂ ਡੰਡਾ ਖਰੀਦਣ ਲਈ, ਅਸੀਂ ਮੰਜੇ ਨੂੰ ਹੀ ਪਾਣੀ ਏ ਤੇ ਜੇਕਰ ਤੁਸੀਂ ਇਹ ਡੰਡਾ ਮੈਨੂੰ ਦੇ ਦਿਓ। ਉਹ ਕਹਿੰਦਾ ਵੀ ਕੋਈ ਨਾ, ਵੀ ਕਹਿੰਦਾ ਮੈਂ ਬਾਜ਼ਾਰ 'ਚੋਂ 1 ਰੁਪਏ ਦਾ ਲੈ ਕੇ ਆਉਣਾ ਸੀ ਤੇ 1 ਰੁਪਿਆ ਤੁਸੀਂ ਰੱਖ ਲਓ। ਉਹ 1 ਰੁਪਿਆ ਦੇ ਕੇ ਤੇ ਡੰਡਾ ਖਰੀਦ ਕੇ ਲੈ ਜਾਂਦਾ। ਹੁਣ ਦਲਿੱਦਰ ਕਹਿੰਦੀ ਦੇਖ ਤੂੰ ਉਹਨੂੰ ਇੰਨਾ ਸੋਨਾ ਚਾਂਦੀ ਦਿੱਤਾ ਤੇ ਮੈਂ ਉਹਦੇ ਕੋਲ ਖੋਹ ਕੇ ਤੇ ਉਹਦੇ ਹੱਥ ਤੇ 1 ਰੁਪਿਆ ਰੱਖ ਦਿੱਤਾ ਤੇ ਵੇਖਦੀ ਜਾ ਇਹ 1 ਰੁਪਿਆ ਵੀ ਇਹਦੇ ਕੋਲ ਨਹੀਂ ਛੱਡਣਾ। ਅੱਗੇ ਦਰਿਆ ਆਉਂਦਾ ਤੇ ਉੱਥੇ ਬੈਠ ਕੇ ਉਹ ਪਹਿਲਾਂ ਉਹ ਮੱਛੀਆਂ ਨੂੰ ਬੜਾ ਸਾਰਾ ਜਿੰਨਾ ਆਟਾ ਲਿਆਂਦਾ ਸੀ ਨਿੱਕੀਆਂ ਨਿੱਕੀਆਂ ਉਹ ਕਰਕੇ ਗੋਲੀਆਂ ਤੇ ਪਾ ਦਿੱਤੀਆਂ। ਫਿਰ ਕੱਪੜੇ ਲਾਹ ਕੇ ਤੇ ਉੱਤੇ ਉਹ 1 ਰੁਪਿਆ ਰੱਖ ਕੇ ਤੇ ਇਸ਼ਨਾਨ ਕਰਨ ਲੱਗਦਾ। ਕਹਿੰਦੇ ਨਾ ਬੜੇ ਸਾਰੀਆਂ ਭੇਡਾਂ ਚਾਰਦਾ ਹੋਇਆ ਇੱਕ ਨਿੱਕਾ ਜਿਹਾ ਜਾੜੀ ਆਉਂਦਾ ਤੇ ਉਹ ਨਾ ਰੁਪਈਆ ਵੇਖ ਕੇ ਤੇ ਚੁੱਕ ਕੇ ਤੇ ਉੱਥੋਂ ਭੱਜ ਜਾਂਦਾ। ਕਹਿੰਦੇ ਹਜੇ ਉੱਥੇ ਇਸ਼ਨਾਨ ਕਰਕੇ ਕੱਪੜੇ ਪਾਉਣ ਹੀ ਲੱਗਦਾ ਤੇ ਕਹਿੰਦੇ ਉਹ ਜਿਹੜਾ ਮਨੁੱਖ ਡੰਡਾ ਲੈ ਕੇ ਗਿਆ ਸੀ ਨਾ ਉਹ ਵਾਪਸ ਆ ਜਾਂਦਾ। ਆ ਕੇ ਕਹਿੰਦਾ ਵੀ ਭਾਈ ਸਾਹਿਬ ਮੈਂ ਤਾਂ ਇਹ ਡੰਡਾ ਆਪਣੀ ਮੰਜੀ ਨੂੰ ਹੀ ਪਾਉਣੀ ਸੀ, ਪਰ ਉਹਦੇ ਲਈ ਇਹ ਡੰਡਾ ਬੜਾ ਮੋਟਾ ਹੈ, ਇਸ ਕਰਕੇ ਤੁਸੀਂ 1 ਰੁਪਿਆ ਮੈਨੂੰ ਦੇ ਦਿਓ ਤੇ ਆਪਣਾ ਡੰਡਾ ਵਾਪਸ ਲੈ ਲਓ। ਉਹ ਜਦੋਂ ਦੇਖਦਾ 1 ਰੁਪਿਆ ਤੇ ਉੱਥੇ ਹੁੰਦਾ ਹੀ ਨਹੀਂ। ਉਹ ਕਹਿੰਦਾ ਭਾਈ ਸਾਹਿਬ ਜਿਹੜਾ 1 ਰੁਪਿਆ ਤੁਸੀਂ ਦਿੱਤਾ ਸੀ ਉਹ ਮੇਰੇ ਤੋਂ ਗੁੰਮ ਹੋ ਗਿਆ ਤੇ ਸ਼ਾਮ ਨੂੰ ਮੇਰੇ ਘਰ ਆ ਕੇ ਤੇ 1 ਰੁਪਿਆ ਲੈ ਜਿਓ। ਮਾਇਆ ਕਹਿੰਦੀ ਦੇਖਣਾ ਚਾਹੁੰਦੀ ਸੀ ਨਾ ਸ਼ਕਤੀ, ਦੇਖ ਲੈ ਉਹ ਡੰਡਾ ਉਹਦੇ ਕੋਲ ਵਾਪਸ ਆ ਗਿਆ। ਇੰਨੇ ਨੂੰ ਕੀ ਹੁੰਦਾ ਉਹ ਬੱਚੇ ਦਾ ਪਿਓ ਜਿਹੜਾ ਭੇਡਾਂ ਚਾਰਨ ਦਿਆ ਸੀ ਬੱਚਾ, ਉਹਦਾ ਪਿਓ ਵੀ ਆ ਗਿਆ। ਕਿਹਾ ਜੀ ਗਲਤੀ ਨਾਲ ਮੇਰਾ ਪੁੱਤ ਤੁਹਾਡਾ 1 ਰੁਪਿਆ ਚੁੱਕ ਕੇ ਲੈ ਗਿਆ, ਇਹਨੇ ਚੋਰੀ ਕੀਤੀ ਹੈ, ਇਸ ਲਈ ਮੈਂ ਮਾਫੀ ਚਾਹੁੰਦਾ। ਮੈਂ ਨਹੀਂ ਚਾਹੁੰਦਾ ਕਿ ਮੇਰਾ ਪੁੱਤ ਵੱਡਾ ਹੋ ਕੇ ਚੋਰ ਬਣੇ, ਇਸ ਕਰਕੇ ਤੁਸੀਂ ਇਹ ਆਪਣੇ ਮਨ 'ਚ ਜੋ ਵੀ ਇਹਦੇ ਪ੍ਰਤੀ ਈਰਖਾ ਹੈ ਉਹ ਅੱਜ ਹੀ ਕੱਢ ਦਿਓ, ਤਾਂ ਕਿ ਅੱਗੇ ਚੱਲ ਕੇ ਮੇਰੇ ਪੁੱਤ ਪ੍ਰਤੀ ਤੁਹਾਡੇ ਮਨ 'ਚ ਕੋਈ ਈਰਖਾ ਨਾ ਰਵੇ ਤੇ ਇਹਦੇ ਨਾਲ ਇਹਦਾ ਜਿਹੜਾ ਸੁਭਾਅ ਹੈ ਉਹ ਵੀ ਕਰੂਰ ਨਾ ਹੋ ਜੇ। ਉਹਨੇ ਕਿਹਾ ਜੀ ਕੋਈ ਨਾ। ਉਹ 1 ਰੁਪਿਆ ਦੇ ਕੇ ਤੇ ਚਲਾ ਗਿਆ। ਇੰਨੇ ਨੂੰ ਮਨੁੱਖ ਹਜੇ ਜਾਣ ਹੀ ਦਿਆ ਸੀ, ਉਹਨੂੰ ਆਵਾਜ਼ ਮਾਰ ਕੇ ਉਹਦੇ ਤਲੀ ਦੇ ਉੱਤੇ 1 ਰੁਪਿਆ ਰੱਖਤਾ। ਮਾਇਆ ਕਹਿੰਦੀ ਹਜੇ ਹੋਰ ਸ਼ਕਤੀ ਜਾਂ ਬਲ ਦੇਖਣਾ ਚਾਹੁੰਦੀ ਏ ਜਾਂ ਤੇਰਾ ਜਿਹੜਾ ਤੂੰ ਆਪਣੇ ਮਨ 'ਚ ਵੈਰ ਵਿਰੋਧ ਰੱਖਿਆ ਸੀ ਉਹ ਪੂਰਾ ਹੋ ਗਿਆ?
ਉਹਨੂੰ ਬੜਾ ਜ਼ਿਆਦਾ ਗੁੱਸਾ ਆਇਆ। ਉਹ ਕਿਸਾਨ ਦੇਖਦਾ ਹੈ ਵੀ ਹੁਣ ਤੇ ਨਾ ਵੀ ਜਿਹੜਾ ਸੂਰਜ ਆ ਉਹ ਸਿਖਰਾਂ ਤੇ ਆ ਗਿਆ, ਹੁਣ ਤੇ ਖੇਤ 'ਚ ਕੰਮ ਵੀ ਨਹੀਂ ਹੋਣਾ ਹੈਗਾ, ਚਲੋ ਘਰ ਹੀ ਚੱਲਦੇ ਹਾਂ। ਉਹ ਘਰ ਜਾਣ ਲੱਗਦਾ ਤੇ ਜਿਹੜਾ ਦਲਿੱਦਰ ਸੀ ਨਾ, ਉਹ ਸੱਪ ਦਾ ਰੂਪ ਧਾਰ ਕੇ ਤੇ ਅੱਗੇ ਆ ਜਾਂਦੀ। ਅੱਗੋਂ ਨਾ ਉਹ ਕਿਸਾਨ ਕਹਿੰਦਾ ਵੀ ਦੇਖ, ਮੇਰਾ ਤੇਰੇ ਨਾਲ ਕੋਈ ਵੈਰ ਵਿਰੋਧ ਨਹੀਂ ਤੇ ਐਵੇਂ ਤੂੰ ਮੇਰੇ ਅੱਗੇ ਨਾ ਆ ਤੇ ਆਪਾਂ ਆਪਣੇ ਆਪਣੇ ਰਾਹ ਚੱਲੀਏ। ਮੈਂ ਨਹੀਂ ਚਾਹੁੰਦਾ ਜਾਂ ਤੂੰ ਮੈਨੂੰ ਨੁਕਸਾਨ ਪਹੁੰਚਾਏ, ਮੈਂ ਤੈਨੂੰ ਨੁਕਸਾਨ ਪਹੁੰਚਾਵਾਂ। ਉਹਨੇ ਬੜਾ ਕਿਹਾ, ਪਰ ਹੁਣ ਦਲਿੱਦਰ ਦੇ ਸਿਰ ਤੇ ਤਾਂ ਜਿਵੇਂ ਮੰਨ ਲਓ ਕਿਸੇ ਚੀਜ਼ ਦਾ ਭੂਤ ਸਵਾਰ ਸੀ। ਉਹਨੇ ਨਾ ਆ ਕੇ ਤੇ ਉਹਨੂੰ ਵੱਢਣਾ ਚਾਹਿਆ। ਹੁਣ ਉਹ ਜਿਹੜਾ ਕਿਸਾਨ ਸੀ, ਉਹ ਅੱਗੇ ਅੱਗੇ ਬੜਾ ਜ਼ੋਰਾਂ ਦਾ ਭੱਜਦਾ ਰਿਹਾ। ਜਦੋਂ ਕੋਈ ਪੇਸ਼ ਨਾ ਚੱਲੀ ਨਾ, ਉਹ ਮੁੜ ਕੇ ਤੇ ਜਿਹੜਾ ਡੰਡਾ ਸੀ ਉਹ ਬੜੀ ਜ਼ੋਰ ਦੀ ਉਹਦੇ ਲੱਕ ਦੇ ਉੱਤੇ ਮਾਰਿਆ। ਇਹਦੇ ਨਾਲ ਉਹ ਦਲਿੱਦਰ ਦਾ ਲੱਕ ਦੋ ਟੁਕੜੇ ਜਿਹੜਾ ਹਿੱਸਿਆਂ 'ਚ ਹੋ ਗਿਆ ਤੇ ਖੂਨੋ ਖੂਨ ਹੋ ਗਿਆ। ਹੁਣ ਨਾ ਉਹਨੂੰ ਕੋਈ ਸੁੱਧ ਬੁੱਧ ਨਹੀਂ ਸੀ। ਉਹ ਤਾਂ ਇਹ ਦੇਖਦਾ ਪਿਆ ਸੀ ਵੀ ਮੈਂ ਆਪਣੀ ਜਾਨ ਬਚਾ ਲਈ। ਪਰ ਕੁਝ ਸਮੇਂ ਬਾਅਦ ਉਹਦਾ ਧਿਆਨ ਜਦੋਂ ਆਸੇ-ਪਾਸੇ ਖਿਲਰਿਆ ਸੋਨੇ, ਚਾਂਦੀ, ਹੀਰੇ, ਜਵਾਹਰਾਤ ਵੱਲ ਗਿਆ ਨਾ, ਤੇ ਸੋਚਣ ਲੱਗਾ ਵੀ ਮੇਰੀ ਤਾਂ ਜਨਮਾਂ ਜਨਮਾਂ ਦੀ ਗਰੀਬੀ ਦੂਰ ਹੋ ਗਈ ਹੈ। ਉਹ ਸਾਰਾ ਕੁਝ ਇਕੱਠਾ ਕਰਕੇ ਤੇ ਵਾਹਿਗੁਰੂ ਦਾ ਸ਼ੁਕਰਾਨਾ ਕਰਕੇ ਤੇ ਘਰ ਨੂੰ ਚੱਲਦਾ ਬਣਿਆ। ਮਾਇਆ ਨੇ ਕਿਹਾ, ਦੇਖ ਵੀ ਉਹ ਨਾ ਰੋਜ਼ ਪੁੰਨ ਦਾ ਕੰਮ ਕਰਦੀ ਸੀ। ਉਹਦੀ ਘਰਵਾਲੀ ਜੋ ਵੀ ਬਣਾਉਂਦੀ, ਉਹ ਰਸੋਈ ਦੇ ਵਿੱਚੋਂ ਆਟੇ ਦੇ ਰੂਪ ਵਿੱਚ ਉਹ ਜਿੰਨੀਆਂ ਮੱਛੀਆਂ ਸਨ, ਉਹਨਾਂ ਨੂੰ ਥੋੜ੍ਹਾ ਥੋੜ੍ਹਾ ਉਹ ਆਟੇ ਦੀਆਂ ਗੋਲੀਆਂ ਪਾ ਦਿੰਦੀ। ਪੇੜਾ ਜੋ ਵੀ ਵੱਧਦਾ, ਉਹਨੂੰ ਉਹਦਾ ਸਤਿਕਾਰ, ਅੰਨ ਦਾ ਸਤਿਕਾਰ ਕਰਦੀ ਤੇ ਕਿਸੇ ਗਾਂ, ਮੱਝ, ਕਿਸੇ ਜਨੌਰ ਦੇ ਮੂੰਹ ਵਿੱਚ ਪਾ ਦਿੰਦੀ। ਜੋ ਵੀ ਘਰ ਚੀਜ਼ ਬਚਦੀ, ਉਹਦਾ ਸਤਿਕਾਰ ਵਜੋਂ ਕਿਸੇ ਨੂੰ ਵੀ ਦੇ ਦਿੰਦੀ, ਰੋਲਦੀ ਨਾ। ਉਹ ਜਿੰਨੇ ਜਨੌਰਾਂ, ਚਿੜੀਆਂ ਜਿਸ ਨੂੰ ਵੀ ਪਾਉਂਦੀ ਸੀ, ਉਹਦੀਆਂ ਅਸੀਸਾਂ ਨਾਲ ਉਹਨੂੰ ਇਹ ਸਭ ਕੁਝ ਮਿਲਣਾ ਹੀ ਮਿਲਣਾ ਸੀ। ਤੇ ਦੂਸਰੀ ਗੱਲ, ਵੱਡਾਪਨ ਕਿਸੇ ਨੂੰ ਦੇਣ ਵਿੱਚ ਹੁੰਦਾ, ਨਾ ਕਿ ਖੋਹਣ ਵਿੱਚ। ਕਿਸੇ ਤੋਂ ਖੋਹਣ ਵਾਲਾ ਕਦੇ ਸੁਖੀ ਨਹੀਂ ਰਹਿ ਸਕਦਾ। ਸੁਖੀ ਉਹੀ ਰਹਿੰਦਾ ਜੋ ਦੂਜਿਆਂ ਨੂੰ ਖੁਸ਼ੀ ਵੰਡਦਾ। ਦੂਜਿਆਂ ਨੂੰ ਦੁੱਖ ਦੇਣ ਵਾਲਾ ਕਦੇ ਖੁਸ਼ ਨਹੀਂ ਰਹਿ ਸਕਦਾ। ਤੁਹਾਡੇ ਕੀਤੇ ਕਰਮ ਹੀ ਤੁਹਾਨੂੰ ਅਮੀਰ ਬਣਾਉਂਦੇ ਨੇ। ਜੋ ਦੂਜਿਆਂ ਦੀ ਮਦਦ ਕਰਦਾ, ਜੋ ਬੀਬੀ ਰਸੋਈ ਦਾ ਅੰਨ ਪਾਣੀ ਉਹਦਾ ਸਤਿਕਾਰ ਕਰਦੀ, ਕਿਸੇ ਭੁੱਖੇ ਦਾ, ਕਿਸੇ ਚਿੜੀ ਜਨੌਰ ਦਾ ਢਿੱਡ ਭਰਦੀ ਹੈ, ਉਹਦੇ ਘਰ ਗਰੀਬੀ ਖੰਭ ਲਾ ਉੱਡ ਜਾਂਦੀ ਹੈ। ਫਿਰ ਆਓ Nve saal ਤੇ ਆਪਾਂ ਆਪਣੇ ਘਰੋਂ ਇਸ ਗਰੀਬੀ ਨੂੰ ਬਾਹਰ ਕੱਢ ਦਈਏ, ਕਿਸੇ ਦੀ ਮਦਦ ਕਰਕੇ ਆਪਣੇ ਘਰ ਸੁੱਖ ਸਮਰਿੱਧੀ ਲੈ ਆਈਏ।